ਹੈਲੋ ਦੋਸਤੋ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਬੇਰੁਜ਼ਗਾਰ ਯੁਵਕਾਂ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਕੀਤਾ ਜਾ ਰਿਹਾ ਵਾ, ਜਿਹੜਾ ਕਿ ਨੌਕਰੀ ਵਾਸਤੇ ਜਿਹੜਾ ਵਾ ਸੀ ਪਾਈਟ ਕੈਂਪ ਤਲੜਵਾ ਇਹ ਤਲਵਾੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਰੋਕ ਗਾਰਡਨ ਦੇ ਬਿਲਕੁਲ ਸਾਹਮਣੇ ਉੱਥੇ ਮੁੰਡਿਆਂ ਦੀ ਟ੍ਰੇਨਿੰਗ ਚੱਲ ਰਹੀ ਆ। ਜਿਹੜੇ ਜਿਹੜੇ ਨੌਜਵਾਨ ਪੈਰਾਮਿਲਟਰੀ, ਪੰਜਾਬ ਪੁਲਿਸ ਅਤੇ ਆਰਮੀ ਵਿੱਚ ਭਰਤੀ ਹੋਣਾ ਚਾਹੁੰਦੇ ਆ, ਉਹਨਾਂ ਵਾਸਤੇ ਜਿਹੜਾ ਵਾ ਇਸ ਕੈਂਪ ਦੇ ਵਿੱਚ ਮੁਫਤ ਸਿਖਲਾਈ ਜਿਹੜੀ ਚੱਲ ਰਹੀ ਆ। ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਮੁੰਡੇ ਉੱਥੇ ਟ੍ਰੇਨਿੰਗ ਲੈ ਰਹੇ ਆ। ਤੁਸੀਂ ਵੀ ਉੱਥੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਕਦੋਂ ਤੋਂ ਤੁਹਾਡੀ ਟ੍ਰੇਨਿੰਗ ਸ਼ੁਰੂ ਹੋਏਗੀ, ਉਦੋਂ ਆਪਣਾ ਜਾ ਕੇ ਉੱਥੇ ਫਿਜ਼ੀਕਲ ਟੈਸਟ ਦੇ ਕੇ ਉੱਥੇ ਤੁਸੀਂ ਟ੍ਰੇਨਿੰਗ ਵਾਸਤੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਉਹ ਕੈਂਪ ਜੁਆਇਨ ਕਰ ਸਕਦੇ ਜੇ। ਉਹਦੇ 'ਚ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਵਾ, ਮੁਫਤ ਜਿਹੜਾ ਵਾ ਤੁਹਾਨੂੰ ਹੋਸਟਲ ਦੀ ਸੁ ਸੁਵਿਧਾ ਮਿਲੇਗੀ, ਰਹਿਣ ਅਤੇ ਖਾਣ ਦਾ ਜਿਹੜਾ ਵਾ ਖਾਸ ਪ੍ਰਬੰਧ ਆ। ਫਿਜ਼ੀਕਲ ਅਤੇ ਲਿਖਤੀ ਪੇਪਰ ਦੀ ਤਿਆਰੀ ਵਾਸਤੇ ਤਜਰਬੇਕਾਰ ਜਿਹੜਾ ਸਟਾਫ ਉੱਥੇ ਜਿਹੜਾ ਵਾ ਹੈਗਾ ਵਾ। ਟ੍ਰੇਨਿੰਗ ਲਈ ਜਿਹੜਾ ਵਾ ਆਪ ਜੀ ਜਿਹੜਾ ਆਰਮੀ 'ਚ ਚਾਰ ਸੌ ਮੀਟਰ ਜਾਂ ਟਰੈਕ ਹੁੰਦਾ ਵਾ, ਉੱਥੇ ਬਣਿਆ ਹੋਇਆ ਵਾ। ਖੇਡਣ ਲਈ ਇੱਕ ਗਰਾਊਂਡ ਵੀ ਹੈਗੀ ਆ। ਸਾਫ਼ ਅਤੇ ਹਵਾਦਾਰ ਜਿਹੜਾ ਕਲਾਸਰੂਮ ਆ, ਜਿੰਮ ਹਾਲ ਵੀ ਆ। ਜਿਹੜੇ ਮੁੰਡੇ ਆਪਣਾ ਜਿੰਮ ਦੇ ਸ਼ੌਕੀਨ ਆ, ਉਹਨਾਂ ਵਾਸਤੇ ਜਿਹੜਾ ਵਾ ਉੱਥੇ ਜਿੰਮ ਦੀ ਵੀ ਸੁਵਿਧਾ ਦਿੱਤੀ ਹੋਈ ਆ। ਕੈਂਪ ਵਿੱਚ ਦਾਖਲ ਹੋਣ ਲਈ ਜਿਹੜੇ ਜ਼ਰੂਰੀ ਦਸਤਾਵੇਜ਼ ਆ, ਉਹ ਆਪ ਜੀ ਜਿਹੜਾ ਵਾ ਜ਼ਰੂਰ ਨੋਟ ਕਰਨਾ ਵਾ। ਦਸਵੀਂ ਦੀ ਜਿਹੜੀ ਆ ਜਮਾਤ ਆ, ਉਹਦਾ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ, ਇੱਕ ਜਾਤੀ ਸਰਟੀਫਿਕੇਟ ਔਰ ਰਿਹਾਇਸ਼ ਰੈਜ਼ੀਡੈਂਸ ਸਰਟੀਫਿਕੇਟ ਹੋਣਾ ਚਾਹੀਦਾ ਵਾ, ਆਧਾਰ ਕਾਰਡ, ਔਨਲਾਈਨ ਰਜਿਸਟ੍ਰੇਸ਼ਨ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਜਿਹੜੀਆਂ ਵਾ ਉਹ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ। ਤੁਸੀਂ ਜਿਹੜਾ ਵਾ ਭਰਤੀ ਲਈ ਵਧੇਰੇ ਜਾਣਕਾਰੀ ਵਾਸਤੇ ਜਿਹੜਾ ਵਾ ਆਨਲਾਈਨ ਅਪਲਾਈ ਕਰਨ ਲਈ ਜਿਹੜਾ ਵਾ ਤੁਸੀਂ ਸੰਬੰਧਿਤ ਵੈਬਸਾਈਟ ਦੇ ਉੱਪਰ ਜਾ ਕੇ ਅਪਲਾਈ ਵੀ ਕਰ ਸਕਦੇ ਜੇ। ਅਗਨੀਵੀਰ ਜਨਰਲ ਡਿਊਟੀ ਵਾਸਤੇ ਜਿਹੜਾ ਵਾ ਸਤਾਰਾਂ ਤੋਂ ਇੱਕੀ ਸਾਲ ਉਮਰ ਆ। ਅਗਨੀਵੀਰ ਨੇਵੀ ਵਾਸਤੇ ਸਤਾਰਾਂ ਤੋਂ ਬਾਈ ਸਾਲ ਆ। ਅਗਨੀਵੀਰ ਏਅਰ ਫੋਰਸ ਵਾਸਤੇ ਜਿਹੜਾ ਵਾ ਸਤਾਰਾਂ ਤੋਂ ਤੇਈ ਸਾਲ ਉਮਰ ਨਿਰਧਾਰਤ ਕੀਤੀ ਗਈ ਆ। ਪੈਰਾਮਿਲਟਰੀ ਫੋਰਸ ਵਾਸਤੇ ਜਿਹੜਾ ਵਾ ਅਠਾਰਾਂ ਤੋਂ ਤੇਈ ਸਾਲ, ਐਸ ਸੀ ਵਾਸਤੇ ਜਿਹੜਾ ਪੰਜ ਸਾਲ ਦੀ ਛੂਟ ਆ ਅਤੇ ਓ ਬੀ ਸੀ ਵਾਸਤੇ ਜਿਹੜਾ ਵਾ ਤਿੰਨ ਸਾਲ ਦੀ ਛੂਟ ਮਿਲੇਗੀ। ਪੰਜਾਹ ਕਿੱਲੋ ਜਿਹੜਾ ਵਾ ਘੱਟੋ ਘੱਟ weight ਜਿਹੜਾ ਵਾ ਉਹ ਚਾਹੀਦਾ ਇਹਦੇ ਵਿੱਚ। ਜ਼ਿਆਦਾ ਜਾਣਕਾਰੀ ਵਾਸਤੇ ਜਿਹੜਾ ਵਾ ਤੁਸੀਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ।